ਛੇ ਵਜੇ ਸੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਨੇੜੇ ਸੀਐਮਸੀ ਚੌਕ ਜਿਹੜਾ ਪ੍ਰਿੰਕਲ ਹੈ, ਉਹ ਸ਼ਾਪ ਤੇ ਬੈਠਾ ਸੀਗਾ ਤੇ ਉਹਦੇ ਨਾਲ ਉਹਦੀ ਇੱਕ EMPLOYEE ਸੀਗੀ, ਜਿਹਦਾ ਕਿ ਨਾਮ ਨਵਜੀਤ ਕੌਰ ਉਰਫ ਨੱਬੂ ਸੀ, ਉਹ ਵੀ ਉਹਦੇ ਨਾਲ ਸੀ। ਤੇ ਉੱਥੇ ਪੰਜ ਛੇ ਬੰਦੇ ਆਏ ਤੇ ਉਹਨਾਂ ਨੇ ਉੱਥੇ ਕੀ ਕਹਿੰਦੇ ਆ ਵੈਪਨ ਦੇ ਨਾਲ ਹਮਲਾ ਕੀਤਾ। ਤੇ ਜਦੋਂ ਹੀ ਇਤਲਾ ਮਿਲੀ ਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਵੱਖ-ਵੱਖ ਟੀਮਾਂ ਬਣਾਈਆਂ ਤੇ ਮੌਕੇ ਤੇ ਜਾ ਕੇ ਸਾਡੇ ਸੀਨੀਅਰ ਅਫਸਰਾਂ, ਜਿਹਦੇ ਕਿ ਏਡੀਸੀਪੀ ਇਨਵੈਸਟੀਗੇਸ਼ਨ ਸਾਹਿਬ, ਸਾਡੇ ਡੀਸੀਪੀ ਰੂਰਲ ਸਾਹਿਬ ਮੌਕੇ ਤੇ ਪਹੁੰਚੇ ਵੀ ਸਾਰਾ ਮੌਕਾ ਮੁਲਾਹਿਜ਼ਾ ਕੀਤਾ। ਉਸ ਤੋਂ ਬਾਅਦ ਲੇਟ ਨਾਈਟ ਕਰੀਬ ਇੱਕ ਵਜੇ ਦੇ ਕਰੀਬ ਦੋ ਬੰਦੇ ਅਸੀਂ ਜਿਹੜੇ ਹੈਗੇ ਰਾਉਂਡ ਅਪ ਕੀਤੇ, ਜਿਨ੍ਹਾਂ ਦਾ ਕੀ ਨਾਮ ਰਿਸ਼ਭ ਬੇਨੀਪਾਲ ਤੇ ਸੁਸ਼ੀਲ ਕੁਮਾਰ ਹੈ। ਜਦੋਂ ਮੌਕੇ ਤੇ ਆਪਣੀ ਟੀਮ ਪਹੁੰਚੀ ਸੀਗੀ ਤਾਂ ਮੌਕੇ ਤੇ ਵੀ ਸਾਨੂੰ ਇੱਕ ਬੱਤੀ ਬੋਰ ਪਿਸਟਲ ਬਰਾਮਦ ਹੋਇਆ ਸੀਗਾ, ਇੱਕ ਸਾਨੂੰ ਜਿੰਦਾ ਰਾਉਂਡ ਬਰਾਮਦ ਹੋਏ ਸੀਗੇ ਪੰਜ ਤੇ ਸਤਾਰਾਂ ਖਾਲੀ ਖੋਲ ਬਰਾਮਦ ਹੋਏ ਸੀਗੇ, ਜਿਹਦੇ ਵਿੱਚੋਂ ਗਿਆਰਾਂ ਖੋਲ ਤੀਹ ਬੋਰ ਦੇ ਸੀਗੇ ਤੇ ਛੇ ਖੋਲ ਜਿਹੜੇ ਬੱਤੀ ਬੋਰ ਦੇ ਸੀਗੇ। ਜਿਹੜਾ ਪ੍ਰਿੰਕਲ ਸੀ ਤੇ ਜਿਹੜੀ ਉਹ ਲੇਡੀ ਸੀਗੀ ਨਬੂ, ਉਹਨੂੰ ਇਮੀਡੀਏਟਲੀ ਜਿਹੜਾ ਹੈ ਹਸਪੀਟਲ ਸ਼ਿਫਟ ਕਰਾਇਆ ਸੀਗਾ ਤੇ ਹੁਣ ਦੋਨੋਂ ਹੀ ਜਿਹੜੇ ਹੈਗੇ ਆ ਉਹ ਫੋਰਟਿਸ ਹਸਪੀਟਲ ਨੇ ਤੇ ਦੋਨੋਂ ਹੀ ਆਊਟ ਆਫ ਡੇਂਜਰ ਨੇ। ਜਿਹੜੇ ਆਪਣੇ ਕਿ ਰਿਸ਼ਭ ਬੇਨੀਪਾਲ ਤੇ ਸੁਸ਼ੀਲ ਕੁਮਾਰ ਹੈਗੇ ਆ, ਇਹ ਦੋਨੋਂ ਡੀਐਮਸੀ ਦਾਖਲ ਨੇ। ਇਹਦੇ ਵਿੱਚੋਂ ਜਿਹੜਾ ਰਿਸ਼ਭ ਬੇਨੀਪਾਲ ਹੈ, ਇਹ ਜਿਹੜਾ ਹੈਗਾ ਫਿਲਹਾਲ ਆਊਟ ਆਫ ਡੇਂਜਰ ਹੈ, ਆਪਰੇਟ ਹੋ ਚੁੱਕਿਆ ਵਾ ਇਹਦਾ, ਤੇ ਸੁਸ਼ੀਲ ਕੁਮਾਰ ਹਾਲੇ ਦਾ ਆਪਰੇਸ਼ਨ ਜਿਹੜਾ ਹੈਗਾ ਉਹ ਚੱਲਦਾ ਪਿਆ।
ਸਰ, ਇਹਨਾਂ ਨੇ ਜਦੋਂ ਟਾਰਗੇਟ ਕੀਤਾ ਸੀ, ਇਹਨਾਂ ਦੇ ਜਿਹੜੇ ਵੈਪਨ ਨੇ, ਇਹਨਾਂ ਦੇ ਪਹਿਲਾਂ ਵੀ ਪਰਚੇ ਨੇ ਗੈਂਗਸਟਰਾਂ ਦੇ। ਇਹਨਾਂ ਨੂੰ ਪੁਲਿਸ ਸਾਰੀ ਰਾਤ ਅੱਠ ਘੰਟੇ ਫਿਰਦੇ ਰਹੇ ਨੇ, ਹਸਪੀਟਲ ਗਏ ਨੇ, ਡੀਐਮਸੀ ਆਪ ਪਹੁੰਚੇ ਨੇ। ਇਹਨਾਂ ਮਤਲਬ ਪੁਲਿਸ ਜਿਹੜੀ ਰਾਤ ਨੂੰ ਕੀ ਕਰਦੀ ਸੀ ਸਾਰੀ ਰਾਤ? ਐਡਾ ਇਨਸੀਡੈਂਟ ਹੋਣ ਤੋਂ ਬਾਅਦ ਸ਼ਹਿਰ ਦੇ ਵਿੱਚ ਰੈਜ਼ੀਡੈਂਟ ਸੀ ਨਾ ਤੁਹਾਡਾ, ਇਹ ਆਪ ਉੱਥੇ ਜਾ ਕੇ ਡੀਐਮਸੀ ਐਡਮਿਟ ਹੋਏ ਨੇ, ਪੁਲਿਸ ਨੂੰ ਨਹੀਂ ਪਤਾ ਵੀ ਸ਼ਹਿਰ ਦੇ ਵਿੱਚ ਤੇ
ਨਹੀਂ, ਇਹ ਜੀ ਡੀਐਮਸੀ ਆਪ ਨਹੀਂ ਹੋਏ ਜੀ ਉੱਥੇ ਐਡਮਿਟ ਜਾ ਕੇ। ਇਹ ਸਾਡੀ ਟੀਮ ਨੂੰ ਵਕਤ ਕਰੀਬ ਇੱਕ ਵਜੇ ਦੇ ਕਰੀਬ ਸਾਡੀ ਟੀਮ ਸਾਰੇ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਦੀ ਜਿਹੜੀ ਆ ਭਾਲ ਕਰ ਰਹੀ ਸੀਗੀ ਤੇ ਦੁਰਗਾ ਮਾਤਾ ਮੰਦਿਰ ਕੋਲੇ ਸਾਨੂੰ ਇਹ ਦੋਨੋਂ ਬੰਦੇ ਮਿਲੇ। ਇਹ ਭੱਜਣ ਦੀ ਤਿਆਰੀ ਦੇ ਵਿੱਚ ਸੀਗੇ ਤਾਂ ਕਿ ਕਿਉਂਕਿ ਇਹਨਾਂ ਨੂੰ ਇਲਾਜ ਕਰਾਉਣਾ ਸੀਗਾ। ਉੱਥੇ ਸਾਡੀ ਟੀਮ ਇਹਨੂੰ ਲੈ ਕੇ ਜਾ ਕੇ ਤੇ ਫਿਰ ਡੀਐਮਸੀ ਸਾਡੀ ਟੀਮ ਵੱਲੋਂ ਨੂੰ ਦਾਖਲ ਕਰਾਇਆ ਗਿਆ।
ਸਰ, ਨਾਨੂ ਦੇ ਕਿੰਨੇ ਪਰਚੇ ਆ? ਨਾਨੂ ਦੇ ਕਿੰਨੇ ਪਰਚੇ ਆ?
ਜੀ, ਨਾਨੂ ਤੇ ਜਿਹੜੇ ਟੋਟਲ ਪਰਚੇ ਹੈਗੇ ਆ, ਨਾਨੂ ਤੇ ਟੋਟਲ ਛੱਬੀ ਪਰਚੇ ਨੇ ਤੇ ਇਹ ਪਟਿਆਲਾ ਜੇਲ੍ਹ ਤੋਂ ਲਾਸਟ ਈਅਰ ਆਪਣਾ ਜਿਹੜਾ ਹੈਗਾ ਚੌਵੀ ਸੱਤ ਤੇਈ ਨੂੰ ਪਟਿਆਲਾ ਜੇਲ੍ਹ ਤੋਂ ਬਾਹਰ ਆਇਆ ਸੀਗਾ।
ਸਰ, ਜਿਹੜੇ ਜਿਹੜਾ ਨਾਨੂ ਨੇ ਪਹਿਲਾਂ ਵੀ ਇਦਾਂ ਦਾ ਕੀਤਾ ਨਾ ਜਲੰਧਰ ਬਾਈਪਾਸ ਤੇ ਮੋਹਾਲੀ ਚ,
ਜੀ, ਪਹਿਲੇ ਵੀ ਜੀ ਇਹਦੇ ਤੇ ਪਰਚਾ ਦਰਜ ਹੋਇਆ ਸੀਗਾ ਕੁਝ ਟਾਈਮ ਪਹਿਲੇ, ਤਾਂ ਉਸ ਤੋਂ ਉਸ ਟਾਈਮ ਤੋਂ ਹੀ ਸਾਡੀ ਟੀਮ ਜਿਹੜੀ ਸੀਗੀ ਇਹਦੇ ਤੇ ਅਸੀਂ ਰੇਡ ਕੰਡਕਟ ਕਰ ਰਹੇ ਸੀਗੇ ਤੇ ਇਹਦੀ ਜਿਹੜੀ ਤਲਾਸ਼ ਸੀ ਉਹ ਜਾਰੀ ਸੀ।
ਸਰ, ਜਿਹੜੇ ਬਾਕੀ ਬੰਦੇ
ਨੇ ਦੱਸਿਆ ਸੀ ਇਹਨਾਂ ਨਾਲ ਲੜਾਈ ਝਗੜੇ ਦਾ ਕਾਰਨ ਘਰੇਲੂ ਵਿਵਾਦ ਹੈ, ਕੀ ਉਹ ਸੱਚ ਹੈ?
ਬੇਸਿਕਲੀ ਸਰ, ਜਿਹੜੇ ਬੇਸਿਕਲੀ ਜਿਹੜੇ ਰਿਸ਼ਭ ਬੇਨੀਪਾਲ ਤੇ ਆ ਜਿਹੜੇ ਪ੍ਰਿੰਕਲ ਹੋਣੀ ਸੀਗੇ, ਇਹ ਆਪਸ 'ਚ ਇੱਕ ਦੂਜੇ ਦੇ ਫੈਮਿਲੀ ਮੈਂਬਰਸ ਦੇ ਖਿਲਾਫ ਜਿਹੜੇ ਹੈਗੇ ਆ ਤੇ ਇੱਕ ਦੂਜੇ ਦੇ ਪਰਸਨਲੀ ਵੀ ਜਿਹੜੇ ਖਿਲਾਫ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈਗੀ ਹੇਟ ਤੇ ਪ੍ਰੋਵੋਕੇਟਿਵ ਸਪੀਚ ਪਾਉਂਦੇ ਸੀ, ਜਿਸ ਕਰਕੇ ਇਹਨਾਂ ਦੀ ਆਪਸੀ ਟਸਲਬਾਜ਼ੀ ਤੇ ਰੰਜਿਸ਼ਬਾਜ਼ੀ ਸੀ। ਉਸੇ ਦੇ ਤਹਿਤ ਜਿਹੜਾ ਰਿਸ਼ਭ ਬੇਨੀਪਾਲ ਹੋਣਾ ਨੇ ਇਸ ਤੇ ਪ੍ਰਿੰਕਲ ਤੇ ਅਟੈਕ ਕੀਤਾ।
ਸਰ, ਇਹ ਸਾਰੇ
ਸਰ, ਮਾਮਲਾ ਕਿਹਦੇ ਕਿਹਦੇ ਤੇ ਦਰਜ ਕੀਤਾ ਗਿਆ?
ਜੀ, ਫਿਲਹਾਲ ਜਿਹੜਾ ਹੈਗਾ ਪਹਿਲਾਂ ਤਾਂ ਮਾਮਲਾ ਆਪਾਂ ਜਿਹੜਾ ਰਿਸ਼ਵ ਰਿਸ਼ਵ ਬੇਨੀਪਾਲ ਤੇ ਹੋਰ ਜਿਹੜੇ ਵਿਅਕਤੀ ਜਿਹੜੇ ਉਹਨਾਂ ਨਾਮ ਲਿਖਾਏ ਸੀ, ਉਹਨਾਂ ਦੇ ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜਾ ਰਿਸ਼ਵ ਬੇਨੀਪਾਲ ਤੇ ਸੁਸ਼ੀਲ ਕੁਮਾਰ ਨੂੰ ਜਦੋਂ ਰਾਤ ਨੂੰ ਰਾਉਂਡ ਅਪ ਕੀਤਾ, ਕਿਉਂਕਿ ਹਾਲੇ ਇਹਨਾਂ ਦੀ ਡਿਟੇਲ ਪੁੱਛਗਿੱਛ ਕਰਨਾ ਬਾਕੀ ਹੈ, ਉਹਨਾਂ ਦੇ ਉੱਤੇ ਆਪਾਂ ਸੁਸ਼ੀਲ ਕੁਮਾਰ, ਮੁਕੁਲ ਸ਼ਰਮਾ, ਆਪਣਾ ਸਾਹਿਲ ਸਪਰਾ, ਆਕਾਸ਼ ਤੇ ਜਾਟ ਅ, ਵਾਸੀ ਰੇੜੂ ਸਾਹਿਬ ਲੁਧਿਆਣਾ, ਇਹਨਾਂ ਤੇ ਹਾਲੇ ਜਿਹੜਾ ਹੈਗਾ ਪਰਚਾ ਦਰਜ
ਸਰ, ਹਨੀ ਸੇਠੀ ਦਾ ਵੀ ਨਾਮ ਆ ਰਿਹਾ ਸਰ ਵਿੱਚ। ਸਰ, ਇੱਕ
ਜਿਹੜਾ ਰਿਸ਼ਵ ਬੇਨੀਵਾਲ ਕੋਲ ਜਿਹੜਾ ਆਪਾਂ ਨੂੰ ਮੌਕੇ ਤੇ ਇੱਕ ਵੈਪਨ ਬਰਾਮਦ ਹੋਇਆ, ਉਹ ਬੱਤੀ ਬੋਰ ਸੀਗਾ। ਉਹ ਜੀ ਕੰਟਰੀ ਮੇਡ ਵੈਪਨ ਸੀ, ਵਿਦਆਊਟ ਲਾਇਸੈਂਸ ਹੀ ਸੀਗਾ ਜੀ। ਤੇ ਜਿਹੜੇ ਵੈਪਨ ਤੋਂ ਪ੍ਰਿੰਕਲ ਨੇ ਵੀ ਜਿਹੜੀ ਜਵਾਬੀ ਫਾਇਰ ਕੀਤਾ ਸੀਗਾ, ਪ੍ਰਿੰਕਲ ਕੋਲ ਜਿਹੜਾ ਵੈਪਨ ਸੀਗਾ ਉਹ ਲਾਇਸੈਂਸੀ ਵੈਪਨ ਸੀਗਾ ਤੀਹ ਬੋਰ ਦਾ।
ਸਰ, ਹਨੀ ਸੇਠੀ ਦਾ ਨਾਮ ਆ ਰਿਹਾ, ਉਹਦਾ
ਹਨੀ ਸੇਠੀ ਦਾ ਕੀ ਇਹਦੇ ਵਿੱਚ ਜ਼ਿਕਰ ਹੈ ਜੀ?
ਹਨੀ ਸੇਠੀ ਨੂੰ ਕੀਤਾ ਉਹ ਕਿਉਂ
ਜੀ, ਬੇਸਿਕਲੀ ਜਿਹੜਾ ਸਭ ਤੋਂ ਪਹਿਲੇ ਜਦੋਂ ਸਾਡੀ ਟੀਮ ਹਸਪੀਟਲ ਤੇ ਜਾ ਕੇ ਅ, ਇਹਦੇ ਨਾਲ ਸਭ ਤੋਂ ਪਹਿਲੇ ਵਿਕਟਿਮ ਨਾਲ ਜਦੋਂ ਸੀਨੀਅਰ ਅਫਸਰਾਂ ਮਿਲੇ ਤੇ ਉੱਥੇ ਜਦੋਂ ਸਾਡਾ ਆਈਓ ਉੱਥੇ ਮੌਜੂਦ ਸੀ ਤੇ ਇਸਨੇ ਜਿਹੜੇ ਵਿਅਕਤੀਆਂ ਦੇ ਨਾਮ ਲਿਖਾਏ ਸੀ, ਉਹਨਾਂ ਦੇ ਵਿੱਚੋਂ ਇੱਕ ਹਨੀ ਸੇਠੀ ਦਾ ਵੀ ਨਾਮ ਸੀਗਾ। ਉਹ ਹਾਲੇ ਤਫਤੀਸ਼ ਦੌਰਾਨ ਵੈਰੀਫਾਈ ਕਰਨਾ ਬਾਕੀ ਹੈ।
ਇਹਦੇ ਇਨ-ਲਾਜ਼ ਦੀ ਇਨਵੋਲਵਮੈਂਟ ਆ ਰਹੀ ਹੈ ਜੀ, ਜਿੱਦਾਂ ਇਹ ਕਹਿ ਰਹੇ ਸੀ ਵੀ ਮੇਰੇ ਇਨ-ਲਾਜ਼ ਨੇ ਮੇਰੇ ਤੇ ਫਾਇਰਿੰਗ ਕਰਵਾਈ।
ਉਹ ਜੀ ਹਾਲੇ ਵੈਰੀਫਾਈ ਕਰਨਾ ਬਾਕੀ ਹੈ।
ਸਰ, ਇਹਦੇ ਫਾਦਰ ਨੇ ਇੱਕ ਇਹ ਵੀ ਗੱਲ ਕਹੀ ਸੀਗੀ ਕਿ ਅੱਜ ਤੋਂ ਪੰਦਰਾਂ ਦਿਨ ਪਹਿਲੇ ਇਹਦੇ ਸਹੁਰਾ ਪਰਿਵਾਰ ਨੂੰ ਇਹਦੇ ਫਾਦਰ ਨੇ ਫੋਨ ਕੀਤਾ ਸੀਗਾ ਕਿ ਇੱਕ ਗੈਂਗਸਟਰ ਨੂੰ ਇਹਨਾਂ ਨੇ ਸੁ- ਅਹ ਜਿਹੜੀ ਸੁਪਾਰੀ ਦਿੱਤੀ ਸੀ ਇਹਦੀ ਪ੍ਰਿੰਕਲ ਦੀ।
ਉਹ ਜੀ ਉਹ ਜੀ ਐਕਚੁਅਲੀ ਆਪਾਂ ਜਿਹੜੇ ਦੋਨੋਂ ਬੰਦੇ ਫੜੇ ਆ, ਉਹ ਹਾਲੇ ਜੇਰੇ ਇਲਾਜ ਹਨ।
ਇਹ ਸੱਚ ਹੈ ਸਰ?
ਜਦੋਂ ਉਹਨਾਂ ਦੀ ਡਿਟੇਲ ਪੁੱਛਗਿੱਛ ਹੋਏਗੀ ਤਾਂ ਇਹ ਸਾਰੀਆਂ ਗੱਲਾਂ ਜਿਹੜਾ ਹੈਗੀਆਂ ਗੱਲਾਂ ਵੈਰੀਫਾਈ ਕੀਤੀਆਂ ਜਾਣਗੀਆਂ।
ਜਿਹੜੇ ਬੰਦੇ ਅਰੈਸਟ ਹੋਏ ਨੇ, ਦੱਸਿਆ ਇਹਨਾਂ ਬਾਕੀ ਸਾਥੀ ਕਿੱਥੇ?
ਮੈंने ਮੈंने ਪਹਿਲੇ ਵੀ ਦੱਸਿਆ, ਇਹਨਾਂ ਨੇ ਸਾਨੂੰ ਪੰਜ ਹੋਰ ਨਾਂ ਦੱਸੇ ਨੇ, ਉਹਨਾਂ ਤੇ ਸਾਡੀ ਟੀਮ ਹੈ ਇਸ ਵਕਤ ਜਿਹੜੀ ਹੈਗੀ ਆ ਰੇਡਾਂ ਕਰ ਰਹੀਆਂ ਹਨ। ਤੇ ਬਾਕੀ ਜਦੋਂ ਇਹ ਬੰਦੇ, ਕਿਉਂਕਿ ਦੋਨੋਂ ਜੇਰੇ ਇਲਾਜ ਹਨ, ਜਦੋਂ ਇਹ ਡਾਕਟਰ ਸਾਹਿਬ ਸਾਨੂੰ ਫਿਟ ਦੇਣਗੇ ਇਹਨਾਂ ਦਾ, ਉਸ ਤੋਂ ਬਾਅਦ ਇਹਨਾਂ ਦੀ ਡਿਟੇਲ ਪੁੱਛ ਕੀਤੀ
ਸਰ, ਕੋਈ ਗੋਲੀਆਂ
ਹਥਿਆਰ ਬਰਾਮਦ
ਸਰ, ਦੋ ਜਿਹੜੇ ਦੋ ਬੰਦੇ ਫੜੇ ਗਏ ਨੇ, ਉਹਨਾਂ ਉਹਨਾਂ ਕੋਲ ਕੋਈ
ਉਹ ਜੀ ਹਾਲੇ ਅਸੀਂ ਕਰਨਾ ਬਾਕੀ ਹੈ।
ਸਰ, ਗੋਲੀਆਂ ਵੱਜੀਆਂ ਕਿੰਨੀਆਂ ਜਿਹੜੇ ਐਡਮਿਟ ਹੈ ਹਸਪੀਟਲ?
ਦੇਖੋ ਜੀ।
ਰਾਉਂਡ ਉੱਥੇ ਆਪਣਾ ਚੱਲਿਆ ਸਰ?
ਮੈਂ ਦੱਸਦਾ। ਦੇਖੋ ਜੀ, ਜਿਹੜਾ ਪ੍ਰਿੰਕਲ ਹੈ, ਪ੍ਰਿੰਕਲ ਤੇ ਕਰੀਬ ਸੱਤ ਗੋਲੀਆਂ ਲੱਗੀਆਂ ਸੀਗੀਆਂ, ਜਿਹਦੇ ਵਿੱਚੋਂ ਕਰੀਬ ਦੋ ਗੋਲੀਆਂ ਜਿਹੜੀ ਅਪਰ ਬਾਡੀ ਦੇ ਵਿੱਚ ਚੈਸਟ ਦੇ ਕੋਲ ਲੱਗੀਆਂ ਸੀ ਤੇ ਚਾਰ ਤੋਂ ਪੰਜ ਰਾਉਂਡ ਜਿਹੜੇ ਸੀਗੇ ਲੋਅਰ ਬੋਡੀ 'ਚ ਸੀਗੇ। ਜਿਹੜੀ ਨਵਪ੍ਰੀਤ ਕੌਰ ਉਰਫ ਨੱਬੂ ਹੈ, ਇਹਦੇ ਬੈਕ ਤੇ ਦੋ ਗੋਲੀਆਂ ਲੱਗੀਆਂ ਸੀਗੀਆਂ। ਜਿਹੜਾ ਕਿ ਆਪਣਾ ਅ, ਰਿਸ਼ਵ ਬੇਨੀਵਾਲ ਹੈ, ਇਹਦੇ ਇਹਨੂੰ ਤਿੰਨ ਗੋਲੀਆਂ ਲੱਗੀਆਂ ਸੀਗੀਆਂ, ਦੋ ਢਿੱਡ 'ਚ ਲੱਗੀ ਸੀ ਤੇ ਇੱਕ ਬਾਂਹ 'ਚ ਲੱਗੀ ਸੀ। ਤੇ ਜਿਹੜਾ ਆਪਣਾ ਦੂਜਾ ਸੁਸ਼ੀਲ ਹੈ, ਜਿਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਸੀਗਾ, ਉਹਨੂੰ ਵੀ ਤਿੰਨ ਤੋਂ ਚਾਰ ਉਹਦੇ ਉਹਨੂੰ ਰਾਉਂਡ ਲੱਗੇ ਸੀਗੇ, ਜਿਹੜੇ ਉਹਦੇ ਬਾਂਹ ਤੇ ਚੈਸਟ ਦੇ ਉੱਤੇ ਲੱਗੇ ਸੀ।
ਸਰ, ਦੋਨਾਂ ਦੀ ਕੰਡੀਸ਼ਨ ਕਿੱਦਾਂ ਕਲੀਅਰ ਗਈ?
ਜਿਹੜਾ ਇਹ ਆਪਣਾ ਰਿਸ਼ਵ ਬੇਨੀਵਾਲ ਹੈ, ਇਹ ਦੋਵੇਂ ਜਿਹੜੇ ਆ ਫਿਲਹਾਲ ਆਪਣੇ ਡੀਐਮਸੀ ਨੇ। ਰਿਸ਼ਵ ਬੇਨੀਵਾਲ ਆਪਰੇਟ ਹੋ ਚੁੱਕਿਆ ਵਾ ਤੇ ਫਿਲਹਾਲ ਆਊਟ ਆਫ ਡੇਂਜਰ ਹੈ। ਤੇ ਜਿਹੜਾ ਦੂਜਾ ਬੰਦਾ ਹੈ ਆਪਣਾ ਕੀ ਕਹਿੰਦੇ ਸੁਸ਼ੀਲ, ਇਹਦਾ ਹਾਲੇ ਡਾਕਟਰ ਸਾਹਿਬ ਨੇ ਇਹਨੂੰ ਹਾਲੇ ਕਲੀਅਰ ਕਰ ਕਲੀਅਰੈਂਸ ਦੇਣੀ ਹੈ।
ਸਰ, ਕਿੱਥੇ ਕਿੱਥੇ ਗਈ ਗੋਲੀ ਲੱਗਣ ਤੋਂ ਬਾਅਦ ਕਿੱਥੇ ਕਿੱਥੇ ਗਈ? ਕਿਸੇ ਲੋਕਲ ਡਾਕਟਰ ਕੋਲ ਗਏ ਸੀਗੇ?
ਇਹ ਜੀ ਹਾਲੇ ਅਸੀਂ ਇਹਨਾਂ ਦੀ ਡਿਟੇਲ ਪੁੱਛਗਿੱਛ ਕਰਾਂਗੇ ਜੀ, ਜਦੋਂ ਇਹ ਡਾਕਟਰ ਸਾਹਿਬ ਇਹਨਾਂ ਨੂੰ ਸਾਡਾ ਸਾਨੂੰ ਫਿਟ ਦੇਣਗੇ ਤਾਂ ਆਫਟਰ ਡਿਸਚਾਰਜ ਇਹਨਾਂ ਦੀ ਡਿਟੇਲ ਪੁੱਛਗਿੱਛ ਕਰਾਂਗੇ।
ਸਰ, ਪ੍ਰਿੰਕਲ ਦਾ ਬਿਆਨ ਹੈ ਕਿ ਮੈਨੂੰ ਥ੍ਰੈਟ ਸੀਗੇ ਕਾਫੀ ਲੰਬੇ ਸਮੇਂ ਤੋਂ, ਤੇ ਜੇਕਰ ਗੱਲ ਕਰੀਏ ਤਾਂ ਪੰਜਾਬ ਹਰਿਆਣਾ ਕੋਰਟ ਹਾਈ ਕੋਰਟ ਵੱਲੋਂ ਵੀ ਜਿਹੜਾ ਗਨਮੈਨ ਦੀ ਜਿਹੜੀ ਸਿਕਿਉ- ਸੁਰੱਖਿਆ ਕਰਮੀ ਜਿਹੜੇ ਕਿਹਾ ਗਿਆ ਸੀਗਾ ਕਿ ਦਿੱਤੇ ਜਾਣ, ਤੇ ਉਹ ਸੁਰੱਖਿਆ ਕਰਮੀ ਜਿਹੜੇ ਨੇ ਕਿਉਂ ਨਹੀਂ ਦਿੱਤੇ ਗਏ ਸੀ ਪ੍ਰਸ਼ਾਸਨ ਵੱਲੋਂ?
ਨਹੀਂ, ਇਹਦੇ ਕੋ ਇਹਦੇ ਕੋ ਦੋ ਹਜ਼ਾਰ ਇੱਕੀ ਬਾਈ ਤੋਂ ਹੀ ਇਹਦੇ ਕੋਲ ਦੋ ਗਨਮੈਨ ਚੱਲਦੇ ਆਉਂਦੇ ਸੀਗੇ ਤੇ ਜਿਹੜਾ ਹੈਗਾ ਇਹਦੇ ਤੇ ਪਿੱਛੇ ਜੇ ਦਸ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ ਦੇ ਤੇ ਪਰਚਾ ਦਰਜ ਹੋਇਆ ਸੀਗਾ IT act ਤੋਂ ਬਾਅਦ। ਉਸ ਤੋਂ ਬਾਅਦ ਇਹ ਭਗੌੜਾ ਹੋ ਗਿਆ ਤੇ ਅ, ਅਸੀਂ ਕਦੇ ਵੀ ਇਸ ਤੋਂ ਸਿਕਿਉਰਿਟੀ ਵਾਪਸ ਨਹੀਂ ਲਿੱਤੀ ਸੀ। ਤੇ ਜਿਹੜਾ ਅਸੀਂ ਕਿਉਂਕਿ ਇਹਨੂੰ ਥ੍ਰੈਟ ਸੀਗਾ, ਅ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨੂੰ ਇੱਕ ਅਸਲਾ ਜਿਹੜਾ ਹੈਗਾ, ਅਸਲਾ ਲਾਇਸੈਂਸ ਇਸ਼ੂ ਕੀਤਾ ਸੀਗਾ, ਉਹੀ ਉਸੇ ਲਾਇਸੈਂਸ ਦੀ ਵਰਤੋਂ ਡਿਫੈਂਸ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਲਾਇਸੈਂਸੀ ਪਿਸਟਲ ਤੋਂ ਜਿਹੜੀ ਕਿ ਸੀਗੀ ਉਹਦੇ ਤੋਂ ਫਾਇਰ ਕੀਤਾ ਸੀ।
ਸਰ, ਇਹਦੇ ਵਿੱਚ ਪਤਾ ਲੱਗਿਆ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਆਪ ਸਿਵਲ ਹਸਪੀਟਲ ਗਏ ਚਲੇ, ਸੱਚ ਹੈ ਜੀ?
ਜੀ, ਇਹ ਸਾਡੀ ਟੀਮ ਨੇ ਇਹਨਾਂ ਨੂੰ ਦੁਰਗਾ ਮਾਤਾ ਮੰਦਿਰ ਕੋਲੇ ਇਹਨਾਂ ਨੂੰ ਰਾਉਂਡ ਅਪ ਕੀਤਾ। ਇਹ ਉੱਤੇ ਭੱਜਣ ਦੀ ਤਾਕ ਦੇ ਵਿੱਚ ਸੀਗੇ ਤਾਂ ਕਿ ਇਹਨਾਂ ਦਾ ਇਲਾਜ ਹੋ ਸਕੇ। ਫਿਰ ਸਾਡੀ ਟੀਮ ਨੇ ਇਹਨਾਂ ਨੂੰ ਰਾਉਂਡ ਅਪ ਕਰਕੇ ਇਮੀਡੀਏਟਲੀ ਜਿਹੜਾ ਹੈਗਾ ਡੀਐਮਸੀ ਹਸਪੀਟਲ ਇਹਨਾਂ ਨੂੰ ਅਹ, ਲੈ ਕੇ ਗਏ। ਪਹਿਲਾਂ ਸਿਵਲ ਲੈ ਕੇ ਗਏ ਸੀਗੇ ਕਿਉਂਕਿ ਇੰਜਰੀਜ਼ ਜ਼ਿਆਦਾ ਸੀ ਤੇ ਉਹ ਫਿਰ ਡੀਐਮ ਸਾਡੀ ਟੀਮ ਨੇ ਹੀ ਕੀਤਾ ਸੀ।
ਤੇ ਸਰ, ਇਹ ਕਿੰਨੇ
ਕ੍ਰੋਸ ਪਰਚਾ ਕਰੋਗੇ ਕਿ ਡਿਫੈਂਸ ਚ ਹੀ ਕੀਤਾ ਪ੍ਰਿੰਕਲ ਨੇ?
ਇਹ ਜੀ ਹਾਲੇ ਜੀ ਅਸੀਂ ਕੀ ਕਹਿੰਦੇ, ਹਾਲੇ ਅਸੀਂ ਪਹਿਲੇ ਇਹਨਾਂ ਨੂੰ ਕਿਉਂਕਿ ਜੇਰੇ ਇਲਾਜ ਆ, ਜਦੋਂ ਇਹ ਠੀਕ ਹੋ ਜਾਂਦੇ ਉਸ ਤੋਂ ਬਾਅਦ ਆਫਟਰ ਵੈਰੀਫਿਕੇਸ਼ਨ ਜੋ ਵੀ ਕਾਨੂੰਨ ਮੁਤਾਬਿਕ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਹੈ।
ਕੁੱਲ ਕਿੰਨੇ ਆਰੋਪੀ ਸੀਗੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ?
ਦੇਖੋ ਜੀ, ਅਹ ਜਿਹੜਾ ਪ੍ਰਾਈਮਾ ਫੇਸੀ ਜਿਹੜਾ ਆਪਾਂ ਨੂੰ ਅਹ ਲੱਗਦਾ ਹੈ, ਉਹ ਜੀ ਛੇ ਤੋਂ ਸੱਤ ਬੰਦੇ ਸੀਗੇ। ਬਾਕੀ ਜਿੱਦਾਂ ਕਿ ਮੈਂਨੇ ਕਿਹਾ, ਜਦੋਂ ਇਹ ਦੋਨੋਂ ਫਿਟ ਹੋ ਜਾਂਦੇ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੁੰਦੀ ਹੈ।
ਸਰ, ਇੱਕ ਗੱਲ ਹੋਰ ਪਤਾ ਲੱਗੀ ਹੈ ਕਿ ਜਦੋਂ ਐਕਟਿਵਾ ਲੈ ਕੇ ਵੀ ਭੱਜੇ।
ਜੀ, ਇੱਕ ਐਕਟਿਵਾ ਖੋਹ ਕਰਕੇ ਵੀ ਭੱਜੇ ਸੀਗੇ, ਉਹਦਾ ਅਸੀਂ ਆਲਰੇਡੀ ਮੁਕੱਦਮੇ ਦੇ ਵਿੱਚ ਵਾਧਾ ਜੁਰਮ ਕਰਤਾ ਜੀ ਤਿੰਨ ਸੌ ਨੌਂ ਤਿੰਨ ਸੌ ਨੌਂ ਸਬ ਕਲੌਜ਼ ਚਾਰ। ਉਹ ਹਾਲੇ ਅਸੀਂ ਉਸ ਤੇ ਜੀ ਕ- ਕੰਮ ਕਰ ਰਹੇ ਹਾਂ।
ਸਰ, ਉਹ ਐਕਟਿਵਾ ਲੈ ਕੇ ਭੱਜੇ ਕੌਣ ਸੀ? ਇਹੀ ਸੀ ਜਾਂ ਕੋਈ ਹੋਰ ਸੀ?
ਇਹ ਇਹ- ਇਹੀ ਇਹੀ ਬੰਦੇ ਭੱਜੇ ਸੀਗੇ।
ਅੱਛਾ ਜੀ, ਐਕਟਿਵਾ ਦੇ ਭੱਜੇ ਸੀ।
ਜੀ, ਆਪਣੀ ਜਿਹੜੀ ਇੱਕ ਮੋਟਰਸਾਈਕਲ ਸੀ ਉੱਤੇ ਛੱਡ ਗਏ ਸੀਗੇ ਤੇ ਆਹ ਇੱਕ ਐਕਟਿਵਾ ਜਿਹੜੀ ਸੀਗੀ ਉਹ ਲੈ ਕੇ ਭੱਜ ਗਏ ਸੀ।